ਕੀ ਕੀ ਮੁਸ਼ਕਲਾਂ ਸੀ ਤੇ ਸਰਕਾਰ ਦੇ ਪ੍ਰਤੀ ਬੜਾ ਭਰੋਸਾ ਵੀ ਦਿੱਤਾ ਹੈ।
ਅੱਜ ਅੱਜ ਪੀਐਨਟੀ ਕਲੋਨੀ ਦੇ ਵਿੱਚ ਆਏ ਹਾਂ। ਅੱਜ ਤੋਂ ਤਕਰੀਬਨ ਦੋ ਕੁ ਮਹੀਨੇ ਪਹਿਲਾਂ ਇਸ ਪਾਰਕ ਦਾ ਇਨੌਗਰੇਸ਼ਨ ਕੀਤਾ ਗਿਆ ਸੀ ਔਰ ਉਹਦੇ ਤਹਿਤ ਸਾਰੇ ਫੁੱਟਪਾਥ ਬਣ ਗਏ ਆ, ਗੇਟ ਬਣ ਗਏ ਆ, ਅੰਦਰ ਗਰਾਸ ਕਟਿੰਗ ਦਾ ਕੰਮ ਹੈ, ਉਹ ਅਸੀਂ ਕੱਲ੍ਹ ਇਹਨਾਂ ਨੂੰ ਕਹਿ ਦਿੱਤਾ, ਕੱਲ੍ਹ ਬੰਦੇ ਲਗਾ ਦੇਣੇ। ਔਰ ਜਿਹੜਾ ਅੰਦਰ ਓਪਨ ਜਿਮ ਹੈ, ਉਹ ਵੀ ਆਪਾਂ ਇਸ ਹਫਤੇ ਦੇ ਅੰਦਰ ਅੰਦਰ ਕਲੀਅਰ ਕਰਵਾ ਦਿਆਂਗੇ।
ਰਮਨ ਜੀ, ਅੱਜ ਇੱਕ ਵਾਰ ਫੇਰ ਚਰਨਜੀਤ ਚੰਨੀ ਦੀ ਵੀਡੀਓ ਵਾਇਰਲ ਹੋ ਰਹੀ ਹੈ, ਇੱਕ ਕਲੱਬ ਦੇ ਵਿੱਚ ਡਾਂਸ ਕਰਦੇ ਹੋਏ ਦਿਖਾਈ ਦੇ ਰਹੇ, ਕਿੱਦਾਂ ਦੇਖਦੇ ਹੋ?
ਦੇਖੋ, ਚੰਨੀ ਦੀ ਗੱਲ ਆਪਾਂ ਨਾ ਹੀ ਕਰੀਏ ਚੰਗੇ, ਕਿਉਂਕਿ ਧੀਆਂ ਭੈਣਾਂ ਕੋਲ ਖੜੀਆਂ, ਇਹੋ ਜਿਹੇ ਲੋਕਾਂ ਦੀ ਗੱਲ ਧੀਆਂ ਭੈਣਾਂ ਸਾਹਮਣੇ ਕਰਨੀ ਨਹੀਂ ਚਾਹੀਦੀ।
ਰਮਨ ਜੀ, ਗ੍ਰਾਸ ਕਟਿੰਗ ਨੂੰ ਲੈ ਕੇ ਕਹਿੰਦੇ ਗ੍ਰਾਸ ਕਟਿੰਗ ਹੋਣੀ ਬਹੁਤ ਜ਼ਰੂਰੀ ਹੈ।
ਹਾਂ, ਸੋਮਵਾਰ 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 ਗਰਾਸ ਕਟਿੰਗ ਹੋ ਜਾਏਗੀ, ਗਰਾਸ ਕਟਿੰਗ ਵੀ ਹੋ ਜਾਏਗੀ ਔਰ ਅੰਦਰ ਜਿਮ ਲਗਾਉਣ ਦੀ ਪ੍ਰਕਿਰਿਆ ਵੀ ਸੋਮਵਾਰ ਤੋਂ ਸ਼ੁਰੂ ਹੋ ਜਾਏਗੀ। ਅੱਜ ਇਹਨਾਂ ਦੀ ਇੱਕ ਸੁਪਰ ਸੈਕਸ਼ਨ ਦੀ ਪ੍ਰੋਬਲਮ ਦੱਸਦੇ ਪਏ ਨੇ, ਮੈਂ ਕੱਲ੍ਹ ਦੇ ਕੱਲ੍ਹ ਦੇ ਵਿੱਚ ਹੀ ਸੁਪਰ ਸੈਕਸ਼ਨ ਮਸ਼ੀਨ ਲਗਵਾ ਦਿਆਂਗਾ, ਜਿਹੜਾ ਆਉਣ ਵਾਲੇ ਦਸ ਪੰਦਰਾਂ ਸਾਲ ਇਹਨੂੰ ਇਸ ਏਰੀਆ ਦੇ ਵਿੱਚ ਸੀਵਰੇਜ ਦੀ ਪ੍ਰੋਬਲਮ ਰਹੇਗੀ ਨਹੀਂ।
ਰਮਨ, ਕਿਸ ਤਰ੍ਹਾਂ ਦੇ ਦਿਓ, ਕਹਿੰਦੇ
ਇੱਕ
ਲੋ
ਕਿ ਅਹ, ਇਹਨਾਂ ਰਮਨ ਅਹ, ਜਿਹੜੇ ਪ੍ਰਧਾਨ ਨੇ ਮਹੱਲੇ ਦੇ, ਉਹਨਾਂ ਕਹਿੰਦੇ ਸੋਸਾਇਟੀ ਦੇ ਕਿ ਪਿਛਲੇ ਕਈ ਸਾਲਾਂ ਤੋਂ ਕੋਈ ਪਾਰਟੀਆਂ ਵੇਖੀਆਂ, ਸਰਕਾਰਾਂ ਵੇਖੀਆਂ, ਕੋਈ ਇੱਥੇ ਸਰਕਾਰੀ ਦਫ਼ਤਰ ਹੋਣ ਕਰਕੇ ਆਇਆ ਨਹੀਂ, ਇਹ ਆਮ ਆਦਮੀ ਪਾਰਟੀ ਆਈ, ਕਿਸ ਤਰ੍ਹਾਂ ਦੇ ਪਹਿਲੇ ਸਰਕਾਰਾਂ ਨੂੰ ਆਉਣਾ ਚਾਹੀਦਾ ਸੀ
ਬੜਾ ਭਰੋਸਾ ਜਤਾਇਆ ਗਿਆ,
ਪਹਿ
ਤੁਹਾਡੇ ਲਈ?
ਬਟ ਤੁਸੀਂ ਹਾਂ ਜਿਹੜੇ ਕੰਮ ਰਹਿੰਦੇ ਨੇ ਉਹਨਾਂ
ਪਹਿਲਾਂ ਤਾਂ ਪਹਿਲਾਂ ਤਾਂ ਮੈਂ ਐਮ ਐਲ ਏ ਹੈ ਨਹੀਂ ਇਹਨਾਂ ਦਾ, ਵੈਸੇ ਭਰਾ ਵਾਂ, ਉਹ ਭਰਾ ਦੇ ਨਾਤੇ ਇਸ ਗੱਲ ਕਰ ਸਕਦੇ। ਅਤੇ ਇਹਨਾਂ ਨੂੰ ਜੇ ਮੇਰੇ 'ਤੇ ਭਰੋਸਾ ਤਾਂ ਮੈਨੂੰ ਇਹਨਾਂ 'ਤੇ ਵੀ ਭਰੋਸਾ ਹੈ। ਇਹ ਸਾਡਾ ਸਾਥ ਦੇ ਰਹੇ, ਅਸੀਂ ਇਹਨਾਂ ਦਾ ਭਰਪੂਰ ਸਾਥ ਦਿਆਂਗੇ।
ਜਿਹੜੇ ਕੰਮ ਰਹਿੰਦੇ ਸੀਗੇ ਉਹਨਾਂ ਦੇ ਕਰਕੇ
ਅੱਛਾ, ਇੱਕ
ਬਸ ਬਸ ਇੱਕ ਇੱਕ ਦੋ ਦਿਨਾਂ 'ਚ ਹੀ ਕੰਮ ਆਪਾਂ ਸ਼ੁਰੂ ਕਰਵਾ ਦੇਣਾ ਜੀ।
ਤੁਸੀਂ ਅਧਿਕਾਰੀ ਨਾਲ ਵੀ ਗੱਲ ਕੀਤੀ, ਕੀ ਆਪਣੇ ਗੱਲ ਹੋਈ?
ਇੱਕ ਸੁਖਪਾਲ ਖਹਿਰਾ ਵੱਲੋਂ ਇਹ ਕਿਹਾ ਗਿਆ, ਸੀਐਮ ਜਿਹੜੇ ਹੈਗੇ ਆ ਉਹ ਮੇਰੇ ਨਾਲ ਓਪਨ ਡਿਬੇਟ ਤੇ ਆ ਜਾਣ।
ਆ ਰਿਹਾ ਪੁੱਤਰ, ਕੋਠੇ ਆ ਰਿਹਾ।
ਦੇਖੋ, ਗੱਲ ਇਸ ਤਰ੍ਹਾਂ ਵੀ ਇੰਨੀ ਵਾਰੀ ਜੇਲ੍ਹ ਜਾਣ ਵਾਲਾ ਬੰਦਾ, ਇੰਨੇ ਮੁਕੱਦਮਿਆਂ ਦੇ ਵਿੱਚ ਫਸਣ ਵਾਲਾ ਬੰਦਾ ਅੱਜ ਓਪਨ, ਹੁਣ ਦੇਖੋ ਜੇ ਇੱਕ ਚੀਂਟੀ ਹੈਗੀ ਹਾਥੀ ਨੂੰ ਕਵੇ ਮੇਰੇ ਨਾਲ ਤੂੰ ਆ ਕੇ ਲੜ, ਤੇ ਲੜਦਾ ਹਾਥੀ ਨੂੰ ਵੀ ਸ਼ਰਮ ਆਏਗੀ ਮੈਂ ਕਿਹਦੇ ਨਾਲ ਲੜਾਂਗਾ। ਉਹਨਾਂ ਕਹਾ ਬਰਾਬਰ ਦੇ ਬੰਦੇ ਨਾਲ ਡਿਬੇਟ ਕਰਨ ਤੇ ਆਵੇ, ਫਿਰ ਅਸੀਂ ਡਿਬੇਟ ਵੀ ਕਰਾਂਗੇ।
ਅ, ਚਰਨਜੀਤ ਸਿੰਘ ਚੰਨੀ ਹੋਰੀ ਕਹਿੰਦੇ ਨੇ ਕਿ ਬਈ ਅ, ਜਲੰਧਰ ਦੇ ਵਿੱਚ ਜੋ ਨਸ਼ਾ ਵਿਕਿਆ ਜਾਂ ਫਿਰ ਸਾਰਾ ਕੁਝ ਹੋਇਆ, ਉਹਦੇ ਕਿੰਗਪਿਨ ਜੋ ਵੀ ਰਹੇ ਨੇ ਜਾਂ ਫਿਰ ਜੋ ਵੀ ਹੋਇਆ, ਇੱਕ ਕੁਝ ਮੇਰੀ ਮੇਰੀ
ਦੇਖੋ, ਚੰਨੀ ਦੀ
ਇਲਜ਼ਾਮ ਬੜੇ ਲਗਾ
ਗੱਲ ਸੁਣ ਲਓ ਪਹਿਲਾਂ, ਮੇਰਾ ਪ੍ਰਸ਼ਨ ਸੁਣ ਲਓ।
ਇਲਜ਼ਾਮ ਬੜੇ ਲਗਾ ਰਹੇ ਨੇ।
ਕਹਿੰਦੇ ਨੇ ਕੁਝ ਤਾਂ ਬੀਜੇਪੀ ਦੇ ਵਿੱਚ ਚਲ ਗਏ, ਹੁਣ ਸਾਰਾ ਜਿਹੜਾ ਭਾਗ ਦੌੜ ਜਿਹੜਾ ਹੈਗਾ ਹੈ ਉਹ ਜਲੰਧਰ ਦੇ ਰਮਨ ਅਰੋੜਾ ਦੇ ਹੱਥ ਆ ਗਿਆ ਹੈ ਤੇ ਹੁਣ ਮੇਨ ਇਹੀ ਨੇ।
ਚਲੋ ਚੰਗੀ ਗੱਲ ਆ ਜੇ ਉਹਨੇ ਇੰਨੀ ਗੱਲ ਕਹੀ, ਉਹਨੂੰ ਇੰਨੀ ਸਮਝ ਹੋਣੀ ਚਾਹੀਦੀ ਵੀ ਇੱਕ ਭਦੌੜ ਦੋ ਤੋਂ ਭੱਜ ਕੇ ਇੱਥੇ ਆਉਣ ਵਾਲਾ, ਇੱਕ ਮੋਬਾਈਲ ਰਿਪੇਅਰ ਕਰਨ ਵਾਲੇ ਕੋ ਹਰਨ ਵਾਲਾ ਔਰ ਇੱਕ ਜਿਹਦੀ ਜ਼ਮਾਨਤ ਜ਼ਬਤ ਹੋ ਗਈ, ਉਹ ਇਹੋ ਜਿਹੀਆਂ ਗੱਲਾਂ ਜਲੰਧਰ ਦਾ ਕਰਕੇ ਆ ਕੇ ਕਰ ਰਿਹਾ, ਉਹ ਗੱਲ ਨੂੰ ਕਿੰਨਾ ਕੁ ਸੀਰੀਅਸ ਲੈਣਾ ਚਾਹੀਦਾ ਉਹ ਤੁਹਾਨੂੰ ਖੁਦ ਆਪ ਨੂੰ ਹੀ ਪਤਾ ਹੈ।
ਆਮ ਆਦਮੀ ਪਾਰਟੀ ਕਿੰਨਾ ਮੁਕਾਬਲਾ ਦੇਖ ਰਹੀ ਹੈ ਇਸ ਵਾਰ?
ਸਰ
ਆਮ ਆਦਮੀ ਪਾਰਟੀ ਦਾ ਕਿਸੇ ਨਾਲ ਕੋਈ ਮੁਕਾਬਲਾ ਨਹੀਂ ਹੈ।
ਸਰ ਲਾਸਟ ਇੱਕ ਦੱਸ ਦਿਓ ਕਿ ਜਿਹੜਾ ਆਪਣੇ ਲੋਕਾਂ ਦਾ ਕਿਵੇਂ ਆਪਣੇ ਉਤਸ਼ਾਹ ਮਿਲ ਰਿਹਾ, ਕਿਉਂਕਿ ਜਿਹੜੇ ਇੱਕ ਤੇਰਾਂ ਜ਼ੀਰੋ ਦਾ ਤੁਸੀਂ ਟੀਚਾ ਲੈ ਕੇ ਚੱਲੇ ਹੋ, ਉਹਨੂੰ ਉਹਨੂੰ ਕਿੰਨਾ ਕੁ ਹੁੰਗਾਰਾ ਮਿਲ ਰਿਹਾ?
ਭਰਵਾਂ ਭਰਵਾਂ ਹੁੰਗਾਰਾ ਮਿਲ ਰਿਹਾ, ਤੇਰਾਂ ਜ਼ੀਰੋ ਤੇ ਹੀ ਅਸੀਂ ਜਿੱਤਾਂਗੇ। ਪੰਜਾਬ ਬਣੇਗਾ ਹੀਰੋ, ਅਸੀਂ ਜਿੱਤਾਂਗੇ ਤੇਰਾਂ ਜ਼ੀਰੋ।